ਮੈਨੂੰ ਪਾਪਾ ਦਾ ਨਹੀਂ ਪਤਾ ਇਹ ਕੀ ਸੋਚਦੇ ਐ, ਪੁਲਿਸ ਵਾਲੇ ਖੜੇ ਐ, ਪਰ ਮੇਰੇ ਵੱਲੋਂ ਜ਼ੀਰੋ ਹੈ। ਫਿਰੋਜ਼ਪੁਰ 'ਚੋਂ ਪਿਛਲੇ ਸਾਲਾਂ ਤੋਂ ਇੰਨੇ ਕਾਂਡ ਹੋਏ ਐ, ਮੈਂ ਅੱਜ ਤੱਕ ਕਾਂਡ ਹੀ ਸੁਣੇ ਐ। ਮੈਂ ਕਦੇ ਨਹੀਂ ਵੇਖਿਆ ਕਿ ਪੁਲਿਸ ਨੂੰ ਮਿਲ ਗਿਆ। ਜੇ ਇਹਨਾਂ ਨੂੰ ਮਿਲ ਵੀ ਜਾਵੇ ਤੇ ਇਹਨਾਂ ਦੇ ਹੱਥ ਬੰਨੇ ਆ, ਉਤਲਿਆਂ ਨੇ ਕਹਿ ਦੇਣਾ ਜੀ ਛੱਡ ਦਿਓ। ਨਹੀਂ ਤਾਂ ਤੁਹਾਡੇ ਹੱਥ ਬੰਨੇ ਤੇ ਮੈਨੂੰ ਪਿਸਤੌਲ ਦੇ ਦਿਓ, ਦੱਸ ਦਿਓ ਆ ਮੁਜਰਮ ਹੈ, ਸਾਰੇ ਸ਼ਹਿਰ ਦੇ ਸਾਹਮਣੇ ਛਾਤੀ 'ਚ ਗੋਲੀ ਮਾਰੂੰਗੀ ਮੈਂ। ਇੰਨੀ ਮੈਨੂੰ ਮੇਰੇ ਪਿਓ ਨੇ ਮੈਨੂੰ ਕਾਬਲ ਬਣਾਇਆ ਹੈ, ਮੈਂ ਨਹੀਂ ਡਰਨ ਵਾਲੀ। ਮੈਂ ਦੋ ਬੱਚੇ ਆ ਮੇਰੇ, ਮੈਂ ਸਾਂਭੂੰਗੀ, ਜ਼ਰੂਰ ਸਾਂਭੂੰਗੀ ਮੈਂ। ਤੁਹਾਡੇ ਹੱਥ ਬੰਨੇ, ਸਾਡੇ ਨਹੀਂ ਬੰਨੇ। ਬਾਅਦ 'ਚ ਭਾਵੇਂ ਮੈਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸਿੱਟ ਦੇ ਆ ਜੇ, ਮੈਂ ਆਪਦੀ ਸਜ਼ਾ ਵੀ ਕੱਟ ਲੂੰਗੀ। ਮੈਨੂੰ ਪਿਸਤੌਲ ਦੇ ਦਿਓ, ਨਹੀਂ ਦੇਣੀ ਮੇਰੇ ਪਿਓ ਕੋਲ ਪਿਸਤੌਲ ਵੀ ਹੈਗੀ ਹੈ। ਮੈਨੂੰ ਸ਼ਕਲਾਂ ਵਿਖਾ ਦਿਓ ਇਹਨਾਂ ਨੇ ਮਾਰਿਆ ਬਸ। ਮੈਂ ਸਰਕਾਰ ਤੋਂ ਇਹੀ ਉਮੀਦ ਕਰਦੀ ਹਾਂ ਕਿ ਮੇਰਾ ਸੁਹਾਗ ਤਾਂ ਨਹੀਂ ਰਿਹਾ, ਪਰ ਅੱਗੋਂ ਅੱਗੋਂ ਬਚ ਜਾਣ। ਉਹਨਾਂ ਨੂੰ ਵੇਖਦੇ ਸਾਰ ਹੀ ਗੋਲੀ ਮਾਰ ਦਿੱਤੀ ਜਾਵੇ ਤੇ ਸਾਰੇ ਸ਼ਹਿਰ ਦੇ ਸਾਹਮਣੇ ਵੀਡੀਓ ਬਣੇ, ਸਾਰੇ ਦੇਸ਼ ਵਿਦੇਸ਼ 'ਚ ਵਾਇਰਲ ਹੋਵੇ ਵੀ ਅੱਜ ਤੋਂ ਬਾਅਦ ਕਿਸੇ ਵੀ ਬੇਕਸੂਰ ਦੇ ਗੋਲੀ ਵੱਜੇ ਤਾਂ ਉਹਦਾ ਅੰਜਾਮ ਇਹ ਹੋਊਗਾ।
ਨਾ ਧਰਮ ਕੋਈ ਵੀ ਨਹੀਂ ਮਾੜਾ ਹੈਗਾ। ਸਾਡਾ ਜਿਹੜਾ ਸਿੱਖ ਧਰਮ ਵੀ ਹੈ, ਬਹੁਤ ਅੱਛਾ ਹੈ। ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਸੌਖੇ ਲਫ਼ਜ਼ਾਂ ਦੇ ਵਿੱਚ ਸ਼ਾਸਤਰਾਂ ਨੂੰ ਇੱਕ ਨਿਚੋੜ ਕੱਢ ਕੇ ਲੋਕਾਂ ਨੂੰ ਸਹੀ ਰਾਸਤੇ ਵਾਸਤੇ, ਸਹੀ ਰਾਸਤੇ ਵਿੱਚ ਸਿੱਖਿਆ ਲੈ ਕੇ ਚੱਲਣ ਵਾਸਤੇ ਉਹਨਾਂ ਨੇ ਇੱਕ ਗ੍ਰੰਥ ਬਣਾਇਆ। ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਗੀਤ ਅਸੀਂ ਰੋਜ਼ ਬੋਲਦੇ ਹਾਂ, ਪਿਤਾ ਵਾਰਿਆ ਤੇ ਲਾਲ ਚਾਰੇ ਵਾਰੇ, ਉਹ ਹਿੰਦ ਤੇਰੀ ਸ਼ਾਨ ਬਦਲੇ। ਪਿਤਾ ਜਿਨ੍ਹਾਂ ਦੇ ਤੇਗ ਬਹਾਦਰ, ਮਾਂ ਗੁਜਰੀ ਦੇ ਜਾਏ, ਉਹ ਹਿੰਦ ਤੇਰੀ ਸ਼ਾਨ ਬਦਲੇ। ਉਹਨਾਂ ਨੇ ਕਿੰਨੇ ਤਿਆਗ ਕੀਤੇ। ਅੱਜ ਪਰ ਸਮਾਜ ਜਿਹੜਾ ਹੈਗਾ, ਕਿਆ ਉਹਨਾਂ ਦੇ ਆਦਰਸ਼ ਦੇਖ ਰਿਹਾ ਹੈ? ਅੱਜ ਆਦਰਸ਼ ਲੋਕਾਂ ਦਾ ਕਿਹੜਾ ਕਿਹੜਾ ਆਦਰਸ਼ ਹੈ? ਕਿੰਨਾਂ ਨੂੰ ਉਹ ਮਹਾਂਪੁਰਸ਼ ਸਮਝਦੇ ਨੇ? ਕਿਆ ਉਹ ਉਸ ਮਹਾਂਪੁਰਸ਼ਾਂ ਦੀ ਲਾਈਨ ਤੇ ਕੋਈ ਉਹ ਚੱਲ ਰਹੇ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਬਣਾਇਆ, ਜਿਨ੍ਹਾਂ ਨੇ ਦੇਸ਼ ਵਾਸਤੇ, ਧਰਮ ਵਾਸਤੇ ਆਪਣੇ ਸੀਸ ਦੇ ਤੇ? ਕਿਆ ਉਸ ਲਾਈਨ ਤੇ ਇਹ ਚੀਜ਼ਾਂ ਠੀਕ ਹੋ ਰਹੀਆਂ ਨੇ? ਇੰਨੀ ਕੁ ਮੇਰੀ ਬੇਨਤੀ ਹੈ। ਧੰਨਵਾਦ।
ਮੈਨੂੰ ਪਾਪਾ ਦਾ ਨਹੀਂ ਪਤਾ ਇਹ ਕੀ ਸੋਚਦੇ ਐ, ਪੁਲਿਸ ਵਾਲੇ ਖੜੇ ਐ, ਪਰ ਮੇਰੇ ਵੱਲੋਂ ਜ਼ੀਰੋ ਹੈ। ਫਿਰੋਜ਼ਪੁਰ 'ਚੋਂ ਪਿਛਲੇ ਸਾਲਾਂ ਤੋਂ ਇੰਨੇ ਕਾਂਡ ਹੋਏ ਐ, ਮੈਂ ਅੱਜ ਤੱਕ ਕਾਂਡ ਹੀ ਸੁਣੇ ਐ। ਮੈਂ ਕਦੇ ਨਹੀਂ ਵੇਖਿਆ ਕਿ ਪੁਲਿਸ ਨੂੰ ਮਿਲ ਗਿਆ। ਜੇ ਇਹਨਾਂ ਨੂੰ ਮਿਲ ਵੀ ਜਾਵੇ ਤੇ ਇਹਨਾਂ ਦੇ ਹੱਥ ਬੰਨੇ ਆ, ਉਤਲਿਆਂ ਨੇ ਕਹਿ ਦੇਣਾ ਜੀ ਛੱਡ ਦਿਓ।
ਮੈਂ ਸਰਕਾਰ ਤੋਂ ਇਹੀ ਉਮੀਦ ਕਰਦੀ ਹਾਂ ਕਿ ਮੇਰਾ ਸੁਹਾਗ ਤਾਂ ਨਹੀਂ ਰਿਹਾ, ਪਰ ਅੱਗੋਂ ਅੱਗੋਂ ਬਚ ਜਾਣ। ਉਹਨਾਂ ਨੂੰ ਵੇਖਦੇ ਸਾਰ ਹੀ ਗੋਲੀ ਮਾਰ ਦਿੱਤੀ ਜਾਵੇ ਤੇ ਸਾਰੇ ਸ਼ਹਿਰ ਦੇ ਸਾਹਮਣੇ ਵੀਡੀਓ ਬਣੇ, ਸਾਰੇ ਦੇਸ਼ ਵਿਦੇਸ਼ 'ਚ ਵਾਇਰਲ ਹੋਵੇ ਵੀ ਅੱਜ ਤੋਂ ਬਾਅਦ ਕਿਸੇ ਵੀ ਬੇਕਸੂਰ ਦੇ ਗੋਲੀ ਵੱਜੇ ਤਾਂ ਉਹਦਾ ਅੰਜਾਮ ਇਹ ਹੋਊਗਾ। ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੱਥੇ ਸਾਡੀ ਲੋੜ ਆ, ਅਸੀਂ ਜਾਵਾਂਗੇ, ਅਸੀਂ ਖੜਾਂਗੇ। ਨਹੀਂ ਤਾਂ ਤੁਹਾਡੇ ਹੱਥ ਬੰਨੇ ਤੇ ਮੈਨੂੰ ਪਿਸਤੌਲ ਦੇ ਦਿਓ, ਦੱਸ ਦਿਓ ਆ ਮੁਜਰਮ ਹੈ, ਸਾਰੇ ਸ਼ਹਿਰ ਦੇ ਸਾਹਮਣੇ ਛਾਤੀ 'ਚ ਗੋਲੀ ਮਾਰੂੰਗੀ ਮੈਂ। ਇੰਨੀ ਮੈਨੂੰ ਮੇਰੇ ਪਿਓ ਨੇ ਮੈਨੂੰ ਕਾਬਲ ਬਣਾਇਆ ਹੈ। ਮੈਂ ਨਹੀਂ ਡਰਨ ਵਾਲੀ। ਮੈਂ ਦੋ ਬੱਚੇ ਆ ਮੇਰੇ, ਮੈਂ ਸਾਂਭੂੰਗੀ, ਜ਼ਰੂਰ ਸਾਂਭੂੰਗੀ ਮੈਂ। ਤੁਹਾਡੇ ਹੱਥ ਬੰਨੇ, ਸਾਡੇ ਨਹੀਂ ਬੰਨੇ। ਬਾਅਦ 'ਚ ਭਾਵੇਂ ਮੈਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸਿੱਟ ਦੇ ਆ ਜੇ, ਮੈਂ ਆਪਦੀ ਸਜ਼ਾ ਵੀ ਕੱਟ ਲੂੰਗੀ। ਮੈਨੂੰ ਪਿਸਤੌਲ ਦੇ ਦਿਓ, ਨਹੀਂ ਦੇਣੀ, ਮੇਰੇ ਪਿਓ ਕੋਲ ਪਿਸਤੌਲ ਵੀ ਹੈਗੀ ਹੈ। ਮੈਨੂੰ ਸ਼ਕਲਾਂ ਵਿਖਾ ਦਿਓ ਇਹਨਾਂ ਨੇ ਮਾਰਿਆ, ਬਸ। ਮੈਂ ਆਪੇ ਬਦਲੇ ਲਵਾਂਗੀ ਆਪਦੇ ਘਰ ਵਾਲੇ ਦੇ। ਉਹ ਝਾਂਸੀ ਦੀ ਰਾਣੀ ਸੀ ਤੇ ਮੈਂ ਵੀ ਬਣ ਕੇ ਵਿਖਾਉਂਗੀ। ਮੈਂ ਵੱਢ ਦੂੰਗੀ ਗਰਦਨਾਂ ਉਹਨਾਂ ਦੀਆਂ ਜਿਨ੍ਹਾਂ ਨੇ ਮੇਰੇ ਘਰ ਵਾਲੇ ਨੂੰ। ਉਹਨੇ 11 ਸਾਲ ਚ ਮੈਨੂੰ ਅੱਜ ਤੱਕ ਤੂੰ ਨਹੀਂ ਬੋਲਿਆ। ਉਹਨੇ ਮੈਨੂੰ ਕਿਹਾ ਨਾ, ਅਨੂ ਤੁਸੀਂ ਆਹ ਕਰ ਦੋ, ਤੁਸੀਂ ਆਹ ਕਰ ਦੋ। ਇਸ ਪਰਿਵਾਰ ਦੀ ਇੱਕ ਕਾਬਲੀਅਤ ਹੈ, ਮੈਨੂੰ ਮੇਰੇ ਸਹੁਰੇ ਨੇ ਵੀ ਅੱਜ ਤੱਕ ਤੂੰ ਕਰਕੇ ਨਹੀਂ ਬੁਲਾਇਆ ਕਦੇ ਨੂੰ, ਤੂੰ ਅਨੂ ਤੂੰ ਆਹ ਕਰ ਦੇ, ਤੁਸੀਂ ਬੇਟਾ ਤੁਸੀਂ ਆਹ ਕਰ ਦੋ। ਮੇਰਾ ਘਰ ਵੇਖਣ ਆਏ ਸੀ, ਮੇਰੇ ਪਿਓ ਨੇ ਕਿਹਾ, ਬੇਟਾ ਮੈਂ ਤੇਰਾ ਬਹੁਤ ਕਰਦਾ, ਪਰ ਜਿਹੜਾ ਤੈਨੂੰ ਤੇਰਾ ਸਹੁਰਾ ਮਿਲਿਆ ਨਾ, ਮੇਰੇ ਤੋਂ ਵੱਧ ਪਿਆਰ ਕਰਨ ਵਾਲਾ ਮਿਲਿਆ, ਤੇ ਤੂੰ ਇਹ ਜਾ ਕੇ ਕਹੇਂਗੀ ਪਾਪਾ ਤੁਸੀਂ ਮੇਰੇ ਵਾਸਤੇ ਬਹੁਤ ਵਧੀਆ ਘਰ ਲੱਭਿਆ ਏ। ਤੇ ਮੈਂ ਕਹਿੰਦੀ ਆ, ਮੇਰੇ ਸਹੁਰੇ ਨੇ, ਮੇਰੇ ਦਾਦੇ ਸਹੁਰੇ ਨੇ ਅੱਜ ਤੱਕ ਮੈਨੂੰ ਕਦੇ ਤੂੰ ਵਰਡ ਨਹੀਂ ਮੈਨੂੰ ਸੁਣਿਆ, ਨਾ ਮੇਰੇ ਘਰ ਵਾਲੇ ਨੇ। ਮੇਰੇ ਘਰ ਵਾਲਾ ਤਾਂ ਇੱਕ ਮੱਖੀ ਨੂੰ ਨਹੀਂ ਮਾਰ ਸਕਦੇ ਸੀ। ਉਹ ਕਹਿੰਦੇ ਸੀ ਨਾ, ਇਹਨਾਂ 'ਚ ਵੀ ਜਾਨ ਵਸਦੀ ਹੈ, ਕਿਉਂ ਮਾਰਨਾ ਇਹਨਾਂ ਨੂੰ?
ਤੁਹਾਡੇ ਹਸਬੰਡ ਨੇ ਕਦੇ ਕੋਈ ਗੱਲ ਕੀਤੀ ਸੀਗੀ ਵੀ ਤੁਹਾਡੇ ਨਾਲ ਕਿਸੇ ਨਾਲ ਲਾਗ ਡਾਟ ਹੈਗੀ ਆ ਜਾਂ ਕਦੇ ਹੋਇਆ ਹੋਵੇ ਕੋਈ ਦੁਕਾਨ ਤੇ ਹੋ ਜਾਂ ਕੋਈ ਸ਼ਖਸ ਆਇਆ ਹੋਵੇ ਜਿਹਦੇ ਨਾਲ?
ਨਹੀਂ, ਕਦੇ ਵੀ ਨਹੀਂ। ਨਾ, ਮੈਂ ਕਹਿੰਨੀ ਆ ਕੁਛ ਵੀ ਨਹੀਂ, ਕਦੇ ਵੀ ਕੋਈ। ਉਹ ਤਾਂ ਦੁਕਾਨ ਤੇ ਹਰੇਕ ਗਾਹਕ ਦੀ ਆ ਕੇ ਡਿਟੇਲ ਦੱਸਦੇ ਸੀ, ਅੱਜ ਮੈਂ ਇੰਨੇ ਪੈਸੇ ਵੱਟ ਕੇ ਲੈ ਕੇ ਆਇਆ, ਅੱਜ ਮੈਨੂੰ ਇਹ ਜਿਹਾ ਗਾਹਕ ਟੱਕਰਿਆ, ਅੱਜ ਆਹ ਜਿਹੀ ਬੁੱਢੀ ਟੱਕਰੀ, ਅੱਜ ਮੈਨੂੰ ਐਵੇਂ ਕੀਤਾ। 1% ਦਾ ਵੀ ਉਹਨਾਂ ਨੇ ਕਦੇ ਕੁਛ ਨਹੀਂ ਕਿਹਾ ਸੀ। ਮੈਂ ਤਾਂ ਆਪਦੀ ਬੇਟੀ ਵਾਸਤੇ ਖਾਣਾ ਬਣਾ ਰਹੀ ਸੀ, ਪਾਪਾ ਦੁਕਾਨ ਤੇ ਗਏ ਆ, ਬੱਚਿਆਂ ਨੂੰ ਪਾਰਕ ਲੈ ਕੇ ਜਾਂਦੇ ਸੀਗੇ। ਕਹਿੰਦੇ ਸੀ ਵੀ ਆਪਾਂ ਬੇਟਾ, ਮੈਨੂੰ ਥੋੜੀ ਪ੍ਰੋਬਲਮ ਸੀ ਵੀ ਬੇਟੀ ਨੂੰ ਸੈਰ ਕਰਾਉਣੀ ਆ ਆਪਾਂ ਰੋਜ਼। ਮੈਂ ਸਾਸੂ ਮਾਂ ਮੇਰੇ ਹੈ ਨਹੀਂ ਸੀਗੇ, ਮੈਂ ਬੇਟੀ ਨੂੰ ਰੋਟੀ ਬਣਾ ਕੇ ਖਵਾਈ ਜਾਂਦੀ ਸੀ। ਮੈਨੂੰ ਸਾਹਮਣੇ ਆਂਟੀ ਨੇ ਆਵਾਜ਼ ਮਾਰੀ, ਕਹਿੰਦੇ ਅਨੂ ਨਵੀਨ ਨੂੰ ਗੋਲੀ ਵੱਜ ਗਈ, ਨਵੀਨ ਨੂੰ ਗੋਲੀ ਵੱਜ ਗਈ। ਮੈਨੂੰ ਮੇਰੇ ਪੈਰਾਂ ਥੱਲੋਂ ਜ਼ਮੀਨ, ਮੈਂ ਕਿਹਾ ਨਹੀਂ, ਹੋ ਹੀ ਨਹੀਂ ਸਕਦਾ। ਫਿਰ ਮੈਨੂੰ ਅੱਜ ਸਵੇਰ ਤੀਕਰ ਇਹੀ ਸੀ ਕਿ ਮਾਰਨੀ ਕਿਸੇ ਹੋਰ ਦੇ ਹੋਣੀ, ਗਲਤੀ ਨਾਲ ਵੱਜ ਗਈ। ਮੈਨੂੰ ਹੈ ਹੀ ਨਹੀਂ ਕਿ ਮੇਰੇ ਘਰ ਵਾਲਾ ਐਡਾ ਭੋਲਾ, ਉਹ ਕਿਸੇ ਨੂੰ ਤੂੰ ਤੜਾਕ ਨਹੀਂ ਕਰਨ ਵਾਲਾ। ਪੂਰੇ ਸ਼ਹਿਰ ਦੀ ਗਵਾਹੀ ਦੇਣੀ ਆ, ਸਾਰੇ ਦੁਕਾਨ ਤੋਂ ਪੂਰੇ ਬਾਜ਼ਾਰ 'ਚ ਫਿਰ ਲਓ ਵੀ ਕਦੇ ਕਿਸੇ ਨੇ ਉਹਨੂੰ ਕਦੇ ਮਾੜਾ ਬੋਲਦੇ ਸੁਣਿਆ, ਕਦੇ ਤੂੰ ਤੜਾਕ ਕਰਦੇ ਸੁਣਿਆ? ਇੱਕ ਬੰਦਾ ਵੀ ਬੋਲਦੇ ਤਾਂ ਇੱਥੇ ਗੋਲੀ ਖਾਊਂਗੀ ਮੈਂ ਇੱਥੇ, ਇੱਕ ਬੰਦਾ ਵੀ ਕਹਿ ਦੇ। ਤੇ ਮੈਨੂੰ ਫਿਰ ਵੀ ਇਹੀ ਸੀ, ਮੈਂ ਕਿਹਾ ਕਿਸੇ ਹੋਰ ਦੇ ਮਾਰਨੀ ਹੋਊਗੀ, ਇਹ ਤਾਂ ਭਾਈ ਰਸਤੇ 'ਚ ਆ ਗਏ। ਮੇਰਾ ਦਿਲ ਵੀ, ਮੈਂ ਕੱਲ ਦਾ ਫੋਨ ਨਹੀਂ ਚਲਾ ਕੇ ਵੇਖਿਆ ਵੀ ਕੀ ਬਣਿਆ। ਮੈਨੂੰ ਅੱਜ ਮੇਰੇ ਨਨਾਣ ਭਈਏ ਨੇ ਵੀਡੀਓ ਵਿਖਾਈ ਹੈ, ਵੇਖਿਆ ਕਿ ਉਹ ਬਾਜ਼ਾਰ ਦੇ ਵਿੱਚ ਹੀ ਖੜੇ ਹੋਏ ਸੀ।
ਕਚੋਰੀਆਂ ਖਾਂਦੇ ਪਏ ਸੀ। It means ਉਹ ਪਿੱਛੇ ਨਿਗਾਹ ਰੱਖਦੇ ਸੀ ਵੀ ਆਹ ਟਾਈਮ ਇਹ ਬੰਦਾ ਬਾਹਰ ਨਿਕਲਦਾ ਹੈ ਤੇ ਜਦੋਂ ਨਿਕਲੂਗਾ ਤੇ ਅਸੀਂ ਕਰਕੇ ਤੇ ਗੋਲੀ ਮਾਰਾਂਗੇ। ਮੈਨੂੰ ਤਾਂ ਸਰਕਾਰ ਤੋਂ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਚਾਹੀਦਾ ਕਿ ਮੇਰੇ ਨਾਲ ਇਨਸਾਫ ਹੋਵੇ। ਮੇਰੇ ਘਰ ਵਾਲੇ ਨੂੰ ਜਿਹਨੇ ਮਾਰਿਆ, ਸਾਰੇ ਸ਼ਹਿਰ ਦੇ ਸਾਹਮਣੇ ਉਹਦੀ ਗੋਲੀ ਵੱਜੇ, ਉਹਨਾਂ ਨੂੰ ਪਤਾ ਲੱਗੇ ਵੀ ਅੱਜ ਤੋਂ ਬਾਅਦ ਕਿਸੇ ਨੇ ਕੁਛ ਕੀਤਾ ਤਾਂ ਉਹਦਾ ਇਹੀਓ ਮਾੜਾ ਹਾਲ ਹੋਊਗਾ, ਹੋਰਾਂ ਦੇ ਸੁਹਾਗ ਉੱਜੜਨੇ ਬੰਦ ਹੋ ਜਾਣ। ਬਸ ਮੈਂ ਤਾਂ ਇਹੀ ਅਪੀਲ ਕਰਦੀ ਹਾਂ।
ਬਲਦੇਵ ਜੀ, ਤੁਹਾਡੇ ਬੇਟੀ ਦੀ ਸ਼ਰੇਆਮ ਗੋਲੀਆਂ ਮਾਰ ਕੇ ਹੱਤਿਆ ਕਰਤੀ ਗਈ ਔਰ ਅੱਜ ਤੀਜਾ ਦਿਨ ਹੋ ਗਿਆ, ਕੀ ਲੱਗਦਾ ਕਿ ਤੁਹਾਨੂੰ ਇਨਸਾਫ ਮਿਲੇਗਾ?
ਇਨਸਾਫ ਤੇ ਭਾਈ ਸਾਹਿਬ, ਪੁਲਿਸ ਦੀ ਅਸੀਂ ਡਿਊਟੀ ਥੋੜ੍ਹੀ ਦੇਖ ਕੇ ਸ਼ਹਿਰ ਥੋੜ੍ਹਾ ਰੁਕ ਗਿਆ ਹੈ, ਨਹੀਂ ਤੇ ਇੰਨਾ ਰੋਸ਼ ਸੀ ਸ਼ਹਿਰ ਦੇ ਵਿੱਚ ਕਿ ਸ਼ਹਿਰ ਅਸੀਂ ਨਹੀਂ ਖੁੱਲ੍ਹਣ ਦਿਆਂਗੇ। ਪਰ ਉਹਨਾਂ ਨੇ ਦੇਖਿਆ ਵੀ SHO ਸਾਹਿਬ ਹੋਰ ਟੀਮ ਵੱਲੋਂ ਥੋੜ੍ਹਾ ਸਹੀ ਟਰੈਕ ਪਕੜਿਆ ਹੋਇਆ ਹੈ, ਇਸ ਕਰਕੇ ਅਸੀਂ ਇੱਕ ਟਾਈਮ ਦਿੱਤਾ ਹੈ ਉਹਨਾਂ ਨੂੰ, ਲਾਈਨ ਇੱਕ ਦਿੱਤੀ ਹੈ ਵੀ ਇਹ ਜੇ ਸਹੀ ਟਰੈਕ 'ਤੇ ਚੱਲਦੇ ਰਹਿਣਗੇ ਤਾਂ ਸਾਡਾ ਇਹਨਾਂ ਦਾ ਸਹਿਯੋਗ ਪੂਰਾ ਰਹੇਗਾ। ਇਹਨਾਂ ਦੀ ਉਪੇਕਸ਼ਾ ਅਸੀਂ ਕਰਦੇ ਹੋਏ ਇਹਨਾਂ ਨੂੰ ਅਸੀਂ ਬੱਚੇ ਦਾ ਪੋਸਟਮਾਰਟਮ ਕਰਾ ਕੇ ਉਹਦਾ ਸੰਸਕਾਰ ਕਰਕੇ ਅਸੀਂ ਤਾਂ ਇੱਕ ਮੌਕਾ ਦਿੱਤਾ ਹੈ। ਇਹ ਹੁਣ ਉਸ 'ਤੇ ਕਿੰਨਾ ਖਰੇ ਉਤਰਦੇ ਨੇ, ਇਹਨਾਂ ਤੋਂ ਸਾਨੂੰ ਉਮੀਦ ਹੈ ਵੀ ਸਾਨੂੰ ਇਹ ਅੱਜ ਜੇ ਰਿਜ਼ਲਟ ਦਿੰਦੇ ਨੇ ਤਾਂ ਬਹੁਤ ਅੱਛੀ ਗੱਲ ਹੈ। ਅੱਜ ਸਵੇਰੇ SSP ਸਾਹਿਬ ਆਏ ਸੀ, ਸਾਨੂੰ ਬੜਾ ਆਸ਼ਵਾਸਨ ਦੇ ਕੇ ਗਏ ਨੇ ਅਤੇ ਅਸੀਂ ਉਹਨਾਂ ਤੋਂ ਉਮੀਦ ਕਰਦੇ ਹਾਂ ਵੀ ਉਹਨਾਂ ਦਾ ਕਹਿਣਾ ਸੀ ਅੱਜ ਤੁਹਾਨੂੰ ਸ਼ਾਮ ਤੱਕ ਕੋਈ ਨਾ ਕੋਈ ਰਿਜ਼ਲਟ ਮਿਲੇਗਾ ਔਰ ਅਸੀਂ ਉਹ ਉਮੀਦ ਕਰਦੇ ਹਾਂ ਸਾਨੂੰ ਉਹ ਰਿਜ਼ਲਟ ਮਿਲੇਗਾ। ਸਾਨੂੰ ਮਤਲਬ ਨਹੀਂ ਸਾਰੇ ਸ਼ਹਿਰ ਨੂੰ, ਇਹ ਸ਼ਹਿਰ ਦਾ ਬੱਚਾ ਇੱਕ ਗਿਆ ਹੈ, ਮੇਰੇ ਇਕੱਲੇ ਦਾ ਬੱਚਾ ਨਹੀਂ ਹੈ। ਮੇਰੇ ਇਕੱਲੇ ਦਾ ਬੱਚਾ ਜਿਹੜਾ ਚਲਾ ਗਿਆ ਉਹ ਸ਼ਹਿਰ ਦੇ ਕੰਮ ਆਵੇ, ਸ਼ਹਿਰ ਬਾਕੀਆਂ ਦਾ ਬਚਾਅ ਹੋ ਜਾਵੇ। ਮੇਰਾ ਬੱਚਾ ਜਾ ਚੁੱਕਿਆ ਹੈ, ਮੈਨੂੰ ਉਸ ਦਾ ਦੁੱਖ ਤੇ ਹੈਗਾ, ਪਰ ਮੈਂ ਉਹ ਪ੍ਰਗਟ ਨਹੀਂ ਕਰਨਾ। ਮੇਰੇ ਸ਼ਹਿਰ ਦੇ ਦੂਸਰੇ ਬੱਚਿਆਂ ਨੂੰ ਉਸ ਦਾ ਲਾਭ ਮਿਲੇ, ਉਹਨਾਂ ਦਾ ਬਚਾਅ ਹੋਵੇ, ਕਿਉਂ ਉਹ ਵੀ ਮੇਰੇ ਵੱਡੇ ਪਰਿਵਾਰ ਦਾ ਹਿੱਸਾ ਨੇ। ਮੈਂ ਉਮੀਦ ਕਰਦਾ ਵਾਂ ਵੀ ਅੱਜ ਰਿਜ਼ਲਟ ਦੇ, ਨਹੀਂ ਤੇ ਲੋਕਾਂ ਦੇ ਵਿੱਚ ਅੱਜ ਵੀ ਜਿੰਨੇ ਵੀ ਲੋਕ ਮੈਨੂੰ ਸਵੇਰ ਤੋਂ ਮਿਲਣ ਆ ਰਹੇ ਨੇ, ਕਹਿੰਦੇ ਬਲਦੇਵ ਜੀ ਤੁਸੀਂ ਇਹ ਕੀ ਕੀਤਾ, ਬਾਜ਼ਾਰ ਕਿਉਂ ਖੁੱਲ੍ਹਣ ਦਿੱਤਾ?
ਦਹਿਸ਼ਤ ਫੈਲੀ ਹੋਈ ਹੈ।
ਮੈਂ ਕਿਹਾ ਮੈਂ ਖੁੱਲ੍ਹਣ ਦਿੱਤਾ ਹੈ, ਇਹਨਾਂ ਦੀ ਥੋੜ੍ਹੀ ਇੱਕ ਜਿਹੜੀ ਟੀਮ ਵਰਕ ਸੀ ਉਸ ਤੋਂ ਮੈਨੂੰ ਲੱਗਾ, ਮੇਰੇ ਸਾਥੀਆਂ ਨੂੰ ਵੀ ਲੱਗਾ ਵੀ ਇਹ ਠੀਕ ਟਰੈਕ 'ਤੇ ਚੱਲ ਰਹੇ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਮੌਕਾ ਦਿੱਤਾ ਹੈ। ਇਹ ਮੌਕਾ ਕਿਤੇ ਖੁੰਝਾ ਨਾ ਦੇਣ ਅਤੇ ਫਿਰ ਉਹੀਓ ਪੁਰਾਣੀ ਸਥਿਤੀ, ਲੋਕਾਂ ਦੇ ਵਿੱਚ ਜਿਹੜਾ ਰੋਸ਼ ਹੈ ਉਹ ਪ੍ਰਗਟ ਨਾ ਹੋ ਜੇ, ਮੈਨੂੰ ਇਸ ਦੀ ਚਿੰਤਾ ਹੈ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ, ਮੇਰੇ ਸਾਹਮਣੇ ਹੀ ਖੜ੍ਹੇ ਨੇ, ਵੀ ਇਹ ਰਿਜ਼ਲਟ ਉਸ ਦਾ ਕੱਢਣ ਅਤੇ ਆਉਣ ਵਾਲਾ ਕੋਈ ਮਾਹੌਲ ਇਹੋ ਜਿਹਾ ਨਾ ਬਣੇ ਜਿਹਦੇ ਨਾਲ ਕਿਸੇ ਕਿਸਮ ਦੀ ਵੀ ਕੋਈ ਨਿਰਾਸ਼ਾ ਵਾਲੀ ਗੱਲ ਹੋਵੇ।
ਕੀ ਲੱਗਦਾ ਕਿ ਇਸ ਵਾਰਦਾਤ ਤੋਂ ਪਹਿਲਾਂ ਕੋਈ ਤੁਹਾਡੇ ਕੋਈ ਲਾਗ ਡਾਟ ਹੋਵੇ ਕਿਸੇ ਨਾਲ, ਕੋਈ ਨਿੱਜੀ ਰੰਜਿਸ਼ ਜਾਂ ਕੋਈ ਤੁਹਾਨੂੰ ਧਮਕੀ ਭਰੇ ਫੋਨ ਆਏ ਹੋਣ?
ਸਾਨੂੰ ਕੋਈ ਧਮਕੀ ਭਰਾ ਫੋਨ ਨਹੀਂ ਆਇਆ, ਸਾਡੇ ਜੋ ਬਜ਼ੁਰਗਾਂ ਦੇ ਆਦਰਸ਼ ਨੇ, ਸਾਡੇ ਦਾਦਾ ਜੀ ਤੋਂ ਚਲੋ ਉਹ ਤੇ ਦੁਕਾਨਦਾਰੀ ਕਰਦੇ ਸੀ, ਸਾਡੇ ਪਿਤਾ ਜੀ ਸਮਾਜਿਕ ਸੰਸਥਾ RSS ਨਾਲ ਜੁੜੇ ਹੋਏ ਸੀ। ਉਹਨਾਂ ਨੇ ਮੇਰੇ ਖਿਆਲ ਜਿਹੜਾ ਵੀ ਜੀਵਨ ਬਿਤਾਇਆ ਨਾ, ਸੇਵਾ ਤੋਂ ਬਗੈਰ ਉਹਨਾਂ ਦੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗਾ ਸੀ। ਇਹ ਸ਼ਹਿਰ ਦੇ ਲੋਕ ਸਾਰੇ ਬੈਠੇ ਨੇ, ਕਦੀ ਉਹਨਾਂ ਦੇ ਮੂੰਹ ਤੇ ਨਿਰਾਸ਼ਾ ਨਹੀਂ ਦੇਖੀ, ਹਰ ਵੇਲੇ ਹੱਸਦੇ ਰਹਿਣਾ ਹਰੇਕ ਦੇ ਨਾਲ। ਉਹਨਾਂ ਦੀ ਡੈਥ ਤੋਂ ਬਾਅਦ ਜਿੰਨੇ ਵੀ ਸਾਥੀ ਮੇਰੇ ਕੋਲ ਆਏ ਨੇ, ਉਹਨਾਂ ਕੋਲੋਂ ਮੈਨੂੰ ਸਿਰਫ ਇੱਕੋ ਹੀ ਲਫ਼ਜ਼ ਮਿਲਿਆ ਵੀ ਮੇਰਾ ਬਾਊ ਨਾਲ ਬਹੁਤ ਪਿਆਰ ਸੀ। ਇੱਕ ਲਫ਼ਜ਼ ਸਾਰਿਆਂ ਕੋਲੋਂ ਵੀ ਮੇਰਾ ਬਾਊ ਨਾਲ ਬਹੁਤ ਪਿਆਰ ਸੀ। ਛੋਟਾ ਜਿਹਾ ਲਫ਼ਜ਼ ਹੈ, ਇਹਦੇ 'ਚ ਕਿੰਨੀ ਡੂੰਘਾਈ ਹੈ, ਤੁਸੀਂ ਵੀ ਇਸ ਗੱਲ ਨੂੰ ਸਮਝਦੇ ਹੋਵੋਗੇ। ਪਰ ਇਸ ਚੀਜ਼ ਦੀ ਜਿਹੜੀ ਇਹ ਅੱਗੇ ਪਰੰਪਰਾ ਚੱਲਦੀ ਆਈ ਹੈ, ਮੈਂ ਆਪਦੀ ਬੜਾਈ ਆਪਦੇ ਮੂੰਹੋਂ ਨਹੀਂ ਕਰ ਸਕਦਾ। ਮੇਰਾ ਬੇਟਾ ਹੈ ਜਿਹੜਾ ਸ਼ਹੀਦ ਹੋਇਆ ਹੈ, ਉਹਨੂੰ ਨਜਾਇਜ਼ ਗੋਲੀ ਮਾਰੀ ਗਈ ਹੈ। ਕਿਸੇ ਨਾਲ ਉਹਦੀ ਕੋਈ ਵਾਧ ਘਾਟ ਨਹੀਂ, ਕੋਈ ਕੁਛ ਨਹੀਂ, ਕਦੀ ਤੇ ਉਹ ਉੱਚਾ ਬੋਲਿਆ ਨਹੀਂ। ਤੁਸੀਂ ਉਹਦੀਆਂ ਵੀਡੀਓ ਵੇਖਿਓ, ਉਹਨੇ ਐਸੀਆਂ ਐਸੀਆਂ ਵੀਡੀਓ ਪਾਈਆਂ ਹੋਈਆਂ ਜਿਹੜੀਆਂ ਉਹ ਕਹਿੰਦਾ ਆਪਣੇ ਆਪ ਨੂੰ ਪਹਿਚਾਨੋ, ਤੁਸੀਂ ਕਿੱਥੇ ਜਾਣਾ ਹੈ, ਤੁਹਾਡਾ ਮੰਤਵ ਕੀ ਹੈ ਜੀਵਨ ਦਾ। ਮੈਂ ਧਾਰਮਿਕ ਚੀਜ਼ਾਂ ਵਿੱਚ ਵਿਸ਼ਵਾਸ ਤੇ ਅਸੀਂ ਰੱਖਦੇ ਹਾਂ, ਪਰ ਉਸ 'ਤੇ ਅਸੀਂ ਨਹੀਂ ਚੱਲ ਪਾਉਂਦੇ। ਉਸਨੇ ਉਹ ਤੰਤਰ ਜਿਹੜਾ ਉਹਨੇ ਅਪਣਾਇਆ ਹੈ, ਉਹਨੇ ਚੱਲ ਕੇ ਵੀ ਦਿਖਾਇਆ। ਔਰ ਮੈਂ ਉਹਨੂੰ ਕਈ ਵਾਰੀ ਇਸ ਚੀਜ਼ ਤੋਂ ਟੋਕਦਾ ਸੀ, ਬੇਟਾ ਤੂੰ ਇਹ ਕੰਮ ਕਰ ਰਿਹਾ, ਕੋਈ ਮਾੜਾ ਕੰਮ ਨਹੀਂ ਕਰਦਾ ਪਿਆ, ਪਰ ਜਿਹੜੀ ਤੇਰੀ ਪਹਿਲੀ ਡਿਊਟੀ ਹੈ, ਪਰਿਵਾਰ ਵਿੱਚ ਤੂੰ ਸ਼ਾਦੀ ਕੀਤੀ ਹੈ, ਪਰਿਵਾਰ ਵਿੱਚ ਤੇਰੀ ਡਿਊਟੀ ਬਣਦੀ ਹੈ ਪਹਿਲੇ, ਪਹਿਲੇ ਬੱਚਿਆਂ ਨੂੰ ਸੰਭਾਲ, ਇਹ ਮੇਰੀ ਬੇਟੀ ਨੂੰ ਸੰਭਾਲ ਪਹਿਲੇ, ਇਹਨਾਂ ਦੇ ਪ੍ਰਤੀ ਆਪਦਾ ਜ਼ਿੰਮੇਵਾਰੀ ਸਮਝ। ਮੈਂ ਕਹਿ ਹੀ ਸਕਦਾ ਸੀ, ਉਹ ਕਿੰਨੀ ਕੁ ਉਹਨੇ ਮੰਨਦਾ, ਉਹ ਉਹਦੀ ਮਰਜ਼ੀ ਸੀ। ਉਹਨੂੰ ਲਗਨ ਬਹੁਤ ਸੀ ਉਸ ਪਾਸੇ ਔਰ ਮਾੜੀ ਲਗਨ ਨਹੀਂ ਸੀ, ਪਰ ਫਿਰ ਵੀ ਮੈਂ ਉਹਨੂੰ ਸਮਝਾਉਂਦਾ ਸੀ ਜਿਹੜਾ ਪਰਿਵਾਰ ਪਹਿਲੇ ਹੈ, ਇਹ ਚੀਜ਼ ਰੱਖ ਜ਼ਰੂਰ ਤੂੰ, ਪਰ ਇਸ ਨੂੰ ਥੋੜ੍ਹਾ ਜਿਹਾ ਇਸ ਪਰਿਵਾਰ ਤੋਂ ਬਾਅਦ ਰੱਖ।
ਕੀ ਲੱਗਦਾ ਕਿ RSS ਸੰਗਠਨ ਦੇ ਜੁੜੇ ਹੋਣ ਨਾਲ ਤੁਹਾਡੇ ਪਰਿਵਾਰ ਨੂੰ ਐਡੀ ਵੱਡੀ ਸਜ਼ਾ ਮਿਲੀ ਹੈ?
ਦੇਖੋ, ਮੈਂ ਆਪਦੇ ਮੂੰਹੋਂ ਇਹ ਗੱਲ ਨਹੀਂ ਕਹਿ ਸਕਦਾ। ਸਮਾਜ ਬਹੁਤ ਅੱਛਾ ਹੈ, ਉਹਦੇ 'ਚ ਕੁਛ ਪਰਸੈਂਟ ਲੋਕ, ਕੁਛ ਪਰਸੈਂਟ ਮੰਨ ਲਓ ਜੇ 85-90% ਲੋਕ ਸਹੀ ਹੈ ਨਾ, ਤੇ 10% ਲੋਕ ਜਿਹੜੇ ਉਹਨਾਂ ਨੂੰ ਬਰਦਾਸ਼ਤ ਕਰ ਰਹੇ ਹੈ, ਗਲਤੀ ਉਹਨਾਂ ਦੀ ਹੈ। 10% ਲੋਕ ਬਦਮਾਸ਼ੀ ਵਾਲੇ ਲੋਕ ਜੇ 90% ਲੋਕਾਂ ਨੂੰ ਧੱਕੇਸ਼ਾਹੀ ਕਰਦੇ ਪਏ ਹੈ, ਉਹ 10% ਵਾਲਿਆਂ ਦੀ ਬਹਾਦਰੀ ਨਹੀਂ ਹੈਗੀ ਜੇ, ਉਹ 90% ਲੋਕਾਂ ਦੀ ਕਮਜ਼ੋਰੀ ਹੈ। ਸਿਰਫ 90% ਲੋਕ ਸਿੱਧੇ ਹੋ ਕੇ ਖੜੇ ਵੀ ਹੋ ਜਾਣ ਨਾ, ਤੇ ਲੜਾਈ ਨਹੀਂ ਹੋ ਸਕਦੀ, ਨਾ ਹੀ ਉਹਨਾਂ ਦੀ ਇੰਨੀ ਹਿੰਮਤ ਪੈ ਸਕਦੀ ਉਹ ਕਿਸੇ ਨਾਲ ਉਹ ਧੱਕਾ ਕਰ ਸਕਣ।
ਇੱਕ ਪੱਤਰ ਵਾਇਰਲ ਹੋ ਰਿਹਾ, ਸ਼ੇਰੇ ਪੰਜਾਬ ਜਿਹੜਾ ਸੰਗਠਨ ਹੈ, ਬ੍ਰਿਗੇਡ ਹੈ, ਉਹਨਾਂ ਵੱਲੋਂ ਇੱਕ ਜ਼ਿੰਮੇਵਾਰੀ ਲਈ ਗਈ ਹੈ। ਪਰਮਜੀਤ ਸਿੰਘ ਉਹਨਾਂ ਦੇ ਕਮਾਂਡਰ ਜਿਹੜੇ ਆ, ਉਹਨਾਂ ਵੱਲੋਂ ਇੱਕ ਵਾਇਰਲ ਕੀਤਾ ਗਿਆ ਸੋਸ਼ਲ ਮੀਡੀਆ ਤੇ ਕਿ ਇਹ ਇਹਨਾਂ ਦੇ ਇਸ ਤੇ ਪਰਿਵਾਰ ਦੇ ਆਰਐਸਐਸ ਨਾਲ ਸੰਬੰਧ ਸਨ, ਜਿਸ ਕਰਕੇ ਨਵੀਨ ਕੁਮਾਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਕੀ ਲੱਗਦਾ ਜੀ?
ਦੇਖੋ, ਆਰਐਸਐਸ ਇੱਕ ਸਮਾਜਿਕ ਸੰਸਥਾ ਹੈ, ਉਹਦਾ ਕੋਈ ਮੋਟਿਵ ਉਹੋ ਜਿਹਾ ਨਹੀਂ ਹੈਗਾ। ਸਾਡੇ ਡਾਕਟਰ ਸਾਹਿਬ ਜਿਨ੍ਹਾਂ ਨੇ ਸੰਘ ਸ਼ੁਰੂ ਕੀਤਾ ਸੀ, ਡਾਕਟਰੀ ਕਰਕੇ ਉਸ ਵੇਲੇ ਜਦੋਂ ਕਿ ਰੁਪਈਏ ਦੀ ਵੀ ਕੀਮਤ ਮਹਿਲ ਤੁਸੀਂ ਨਾਪ ਨਹੀਂ ਸਕਦੇ, ਡਾਕਟਰੀ ਕਰਕੇ ਉਹਨਾਂ ਨੇ ਪ੍ਰੈਕਟਿਸ ਨਹੀਂ ਕੀਤੀ ਔਰ ਆਪਦਾ ਸਾਰਾ ਜੀਵਨ, ਆਪਦਾ ਉਹਨਾਂ ਨੇ ਇੱਕ ਇੱਕ ਖੂਨ ਦਾ ਕਤਰਾ ਸਮਾਜ ਦੇ ਵਾਸਤੇ, ਜਦੋਂ ਦੇਖਿਆ ਵੀ ਕੁਝ ਅਸਮਾਜਿਕ ਤੱਤਵ ਲੋਕ ਐਡੇ ਵੱਡੇ ਸਮਾਜ ਨੂੰ, ਬਹੁਗਿਣਤੀ ਸਮਾਜ ਨੂੰ ਤੰਗ ਕਰਦੇ ਨੇ, ਉਹਨਾਂ ਨੇ ਫਿਰ ਇਸ ਹਿੰਦੂ ਸਮਾਜ ਨੂੰ ਇਕੱਠਾ ਕਰਨ ਵਾਸਤੇ ਆਪਦਾ ਜੀਵਨ ਉਹਨਾਂ ਨੇ ਦਾਅ ਤੇ ਲਾਇਆ।